ਕੇਬਲਾਂ ਦੇ ਉੱਪਰ ਜਿਹੜੇ ਵਿਚਾਰੇ ਆਪਰੇਟਰ ਨੇ, ਇੱਥੇ ਸਾਡੇ ਇੱਕ ਵਿਧਵਾ ਜਨਾਨੀ ਆ, ਉਹ ਆਪਰੇਟਰ ਆ ਵਿਚਾਰੀ, ਉਹਦੇ ਨਾਲ ਧੱਕਾ ਹੋ ਰਿਹਾ। ਕੱਲ੍ਹ ਰੋ ਰਹੀ ਸੀ ਉਹ।
ਕੇਬਲ ਆਪਰੇਟਰਾਂ ਦੇ ਹੱਕ 'ਚ ਆਏ ਸਿਆਸੀ ਆਗੂ।
ਕੇਬਲਾਂ ਵੱਢਤੀਆਂ, ਨਜਾਇਜ਼ ਕੰਮ ਕਰ ਰਹੇ ਨੇ। ਜਿਹੜਾ ਕੰਮ ਕਰਨਾ ਉਹ ਇਹਨਾਂ ਨੂੰ ਦਿਖ ਨਹੀਂ ਰਿਹਾ।
ਸਮਾਜ ਸੇਵੀਆਂ ਨੇ ਵੀ ਕੇਬਲ ਆਪਰੇਟਰਾਂ ਲਈ ਆਵਾਜ਼ ਕੀਤੀ ਬੁਲੰਦ।
ਕੇਬਲ ਆਪਰੇਟਰ ਦਾ ਰੁਜ਼ਗਾਰ ਖੋਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕੇਬਲ ਆਪਰੇਟਰਾਂ ਦੇ 8-10 ਜਗ੍ਹਾ ਤੇ ਪਰਚੇ ਕੀਤੇ, ਬੇਨਾਮੀ ਪਰਚੇ ਕਿਤੋਂ ਕਰਾ ਰਹੇ ਨੇ।
ਕੇਬਲ ਦੀਆਂ ਤਾਰਾਂ ਕੱਟੇ ਜਾਣ ਤੋਂ ਆਮ ਲੋਕ ਵੀ ਦੁਖੀ। ਗੁਰਬਾਣੀ ਸਰਵਣ ਕਰਨ ਤੋਂ ਵਾਂਝੇ ਹੋ ਰਹੇ ਲੋਕ। ਪੰਜਾਬ ਭਰ 'ਚ ਕੇਬਲ ਆਪਰੇਟਰਾਂ ਦੇ ਨਾਲ ਲਗਾਤਾਰ ਧੱਕਾ ਹੋ ਰਿਹਾ ਹੈ। ਖਾਸ ਕਰਕੇ ਪਟਿਆਲਾ ਅਤੇ ਮੋਹਾਲੀ 'ਚ ਤਾਂ ਸ਼ਰੇਆਮ ਕੇਬਲ ਆਪਰੇਟਰਾਂ ਦੀਆਂ ਤਾਰਾਂ ਕੁਝ ਮਾੜੇ ਅਨਸਰਾਂ ਵੱਲੋਂ ਕੱਟੀਆਂ ਤੇ ਕਟਵਾਈਆਂ ਜਾ ਰਹੀਆਂ ਨੇ, ਜਿਹੜੇ ਕਿ ਕੇਬਲ ਕਾਰੋਬਾਰ ਨੂੰ ਹਥਿਆਉਣ ਦੀ ਸਾਜ਼ਿਸ਼ ਦੇ ਤਹਿਤ ਕੰਮ ਕਰ ਰਹੇ ਨੇ। ਕੇਬਲ ਆਪਰੇਟਰਾਂ ਤੇ ਝੂਠੇ ਪਰਚੇ ਵੀ ਕੀਤੇ ਜਾ ਰਹੇ ਨੇ, ਜਿਸ ਕਰਕੇ ਗਰੀਬ ਕੇਬਲ ਆਪਰੇਟਰ, ਜਿਨ੍ਹਾਂ ਦਾ ਰੋਜ਼ਗਾਰ ਕੇਬਲ ਦੇ ਕੰਮ ਦੇ ਨਾਲ ਚੱਲਦਾ ਹੈ, ਹੁਣ ਦਿਨ ਰਾਤ ਆਪਣੇ ਰੋਜ਼ਗਾਰ ਦੀ ਚਿੰਤਾ ਦੇ ਵਿੱਚ ਮਾਨਸਿਕ ਤੌਰ ਤੇ ਪਰੇਸ਼ਾਨ ਨੇ। ਇਸ ਸਭ ਧੱਕੇ ਨੂੰ ਦੇਖਦੇ ਹੋਏ ਹੁਣ ਸਿਆਸੀ ਆਗੂ ਵੀ ਕੇਬਲ ਆਪਰੇਟਰਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ। ਆ ਸੁਣੋ ਜ਼ਰਾ ਕੀ ਬੋਲੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਨਾਥਲ।
ਕੇਬਲਾਂ ਦੇ ਉੱਪਰ ਜਿਹੜੇ ਵਿਚਾਰੇ ਆਪਰੇਟਰ ਨੇ, ਇੱਥੇ ਸਾਡੇ ਇੱਕ ਵਿਧਵਾ ਜਨਾਨੀ ਆ, ਉਹ ਆਪਰੇਟਰ ਆ ਵਿਚਾਰੀ, ਉਹਦੇ ਨਾਲ ਧੱਕਾ ਹੋ ਰਿਹਾ। ਕੱਲ੍ਹ ਰੋ ਰਹੀ ਸੀ ਉਹ। ਕੇਬਲਾਂ ਵੱਢਤੀਆਂ, ਨਜਾਇਜ਼ ਕੰਮ ਕਰ ਰਹੇ ਨੇ। ਜਿਹੜਾ ਕੰਮ ਕਰਨਾ ਉਹ ਇਹਨਾਂ ਨੂੰ ਦਿਖ ਨਹੀਂ ਰਿਹਾ।
ਸਰਕਾਰ ਕਹਿੰਦੀ ਸੀ ਕਿ ਵੱਡੇ ਵੱਡੇ ਦਾਅਵੇ ਕੀਤੇ ਸੀ ਸੱਤਾ 'ਚ ਆਉਣ ਵਿੱਚ, ਤੁਸੀਂ ਗੱਲ ਕੀਤੀ ਹੈ ਕਿ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਪਰ ਤੁਸੀਂ ਕੇਬਲ ਦੀ ਗੱਲ ਕੀਤੀ, ਤਾਰਾਂ ਵੱਢੀਆਂ ਜਾ ਰਹੀਆਂ, ਕਿਸੇ ਨੂੰ ਕੇਬਲ ਆਪਰੇਟਰ ਦਾ ਰੁਜ਼ਗਾਰ ਖੋਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕੇਬਲ ਆਪਰੇਟਰਾਂ ਦੇ 8-10 ਜਗ੍ਹਾ ਤੇ ਪਰਚੇ ਕੀਤੇ, ਬੇਨਾਮੀ ਪਰਚੇ ਕਿਤੋਂ ਕਰਾ ਰਹੇ ਨੇ।
ਸੋ ਕੇਬਲ network ਅਤੇ ਇੰਟਰਨੈਟ ਦੀਆਂ ਸੇਵਾਵਾਂ ਠੱਪ ਰਹਿਣ ਕਰਕੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ। ਕੁਝ ਸ਼ਰਾਰਤੀ ਅਨਸਰਾਂ ਕਰਕੇ ਲੋਕ ਘਰਾਂ ਦੇ ਵਿੱਚ ਗੁਰਬਾਣੀ ਸਰਵਣ ਕਰਨ ਤੋਂ ਵੀ ਵਾਂਝੇ ਹੋ ਰਹੇ ਨੇ। ਹੁਣ ਕੇਬਲ ਆਪਰੇਟਰਾਂ ਨਾਲ ਧੱਕਾ ਹੁੰਦਾ ਦੇਖ ਸਿਆਸੀ ਆਗੂ ਵੀ ਕੇਬਲ ਆਪਰੇਟਰਾਂ ਦੇ ਹੱਕ ਦੇ ਵਿੱਚ ਆਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕੇਬਲ ਆਪਰੇਟਰਾਂ ਨੂੰ ਕਦੋਂ ਤੱਕ ਇਨਸਾਫ ਮਿਲੇਗਾ। ਫਤਿਹਗੜ੍ਹ ਸਾਹਿਬ ਤੋਂ ਰਜਿੰਦਰ ਭੱਟ ਦੀ ਰਿਪੋਰਟ, Daily Post Punjabi.
ਕੇਬਲਾਂ ਦੇ ਉੱਪਰ ਜਿਹੜੇ ਵਿਚਾਰੇ ਆਪਰੇਟਰ ਨੇ, ਇੱਥੇ ਸਾਡੇ ਇੱਕ ਵਿਧਵਾ ਜਨਾਨੀ ਆ, ਉਹ ਆਪਰੇਟਰ ਆ ਵਿਚਾਰੀ, ਉਹਦੇ ਨਾਲ ਧੱਕਾ ਹੋ ਰਿਹਾ। ਕੱਲ੍ਹ ਰੋ ਰਹੀ ਸੀ ਉਹ।
ਕੇਬਲ ਆਪਰੇਟਰਾਂ ਦੇ ਹੱਕ 'ਚ ਆਏ ਸਿਆਸੀ ਆਗੂ।
ਕੇਬਲਾਂ ਵੱਢਤੀਆਂ, ਨਜਾਇਜ਼ ਕੰਮ ਕਰ ਰਹੇ ਨੇ। ਜਿਹੜਾ ਕੰਮ ਕਰਨਾ ਉਹ ਇਹਨਾਂ ਨੂੰ ਦਿਖ ਨਹੀਂ ਰਿਹਾ।
ਸਮਾਜ ਸੇਵੀਆਂ ਨੇ ਵੀ ਕੇਬਲ ਆਪਰੇਟਰਾਂ ਲਈ ਆਵਾਜ਼ ਕੀਤੀ ਬੁਲੰਦ।
ਕੇਬਲ ਆਪਰੇਟਰ ਦਾ ਰੁਜ਼ਗਾਰ ਖੋਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕੇਬਲ ਆਪਰੇਟਰਾਂ ਦੇ 8-10 ਜਗ੍ਹਾ ਤੇ ਪਰਚੇ ਕੀਤੇ, ਬੇਨਾਮੀ ਪਰਚੇ ਕਿਤੋਂ ਕਰਾ ਰਹੇ ਨੇ।
ਕੇਬਲ ਦੀਆਂ ਤਾਰਾਂ ਕੱਟੇ ਜਾਣ ਤੋਂ ਆਮ ਲੋਕ ਵੀ ਦੁਖੀ।
ਗੁਰਬਾਣੀ ਸਰਵਣ ਕਰਨ ਤੋਂ ਵਾਂਝੇ ਹੋ ਰਹੇ ਲੋਕ। ਪੰਜਾਬ ਭਰ 'ਚ ਕੇਬਲ ਆਪਰੇਟਰਾਂ ਦੇ ਨਾਲ ਲਗਾਤਾਰ ਧੱਕਾ ਹੋ ਰਿਹਾ ਹੈ। ਖਾਸ ਕਰਕੇ ਪਟਿਆਲਾ ਅਤੇ ਮੋਹਾਲੀ 'ਚ ਤਾਂ ਸ਼ਰੇਆਮ ਕੇਬਲ ਆਪਰੇਟਰਾਂ ਦੀਆਂ ਤਾਰਾਂ ਕੁਝ ਮਾੜੇ ਅਨਸਰਾਂ ਵੱਲੋਂ ਕੱਟੀਆਂ ਅਤੇ ਕਟਵਾਈਆਂ ਜਾ ਰਹੀਆਂ ਨੇ, ਜਿਹੜੇ ਕਿ ਕੇਬਲ ਕਾਰੋਬਾਰ ਨੂੰ ਹਥਿਆਉਣ ਦੀ ਸਾਜ਼ਿਸ਼ ਦੇ ਤਹਿਤ ਕੰਮ ਕਰ ਰਹੇ ਨੇ। ਕੇਬਲ ਆਪਰੇਟਰਾਂ ਤੇ ਝੂਠੇ ਪਰਚੇ ਵੀ ਕੀਤੇ ਜਾ ਰਹੇ ਨੇ, ਜਿਸ ਕਰਕੇ ਗਰੀਬ ਕੇਬਲ ਆਪਰੇਟਰ, ਜਿਨ੍ਹਾਂ ਦਾ ਰੋਜ਼ਗਾਰ ਕੇਬਲ ਦੇ ਕੰਮ ਦੇ ਨਾਲ ਚੱਲਦਾ ਹੈ, ਹੁਣ ਦਿਨ ਰਾਤ ਆਪਣੇ ਰੋਜ਼ਗਾਰ ਦੀ ਚਿੰਤਾ ਦੇ ਵਿੱਚ ਮਾਨਸਿਕ ਤੌਰ ਤੇ ਪਰੇਸ਼ਾਨ ਨੇ। ਇਸ ਸਭ ਧੱਕੇ ਨੂੰ ਦੇਖਦੇ ਹੋਏ ਹੁਣ ਸਿਆਸੀ ਆਗੂ ਵੀ ਕੇਬਲ ਆਪਰੇਟਰਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ। ਆ ਸੁਣੋ ਜ਼ਰਾ ਕੀ ਬੋਲੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਨਾਥਲ।
ਕੇਬਲਾਂ ਦੇ ਉੱਪਰ ਕਿਹੜੇ ਵਿਚਾਰੇ ਆਪਰੇਟਰ ਨੇ, ਇੱਥੇ ਸਾਡੇ ਇੱਕ ਵਿਧਵਾ ਜਨਾਨੀ ਆ, ਉਹ ਆਪਰੇਟਰ ਆ ਵਿਚਾਰੀ, ਉਹਦੇ ਨਾਲ ਧੱਕਾ ਹੋ ਰਿਹਾ। ਕੱਲ੍ਹ ਰੋ ਰਹੀ ਸੀ ਉਹ, ਕੇਬਲਾਂ ਵੱਢਤੀਆਂ, ਨਜਾਇਜ਼ ਕੰਮ ਕਰ ਰਹੇ ਨੇ। ਜਿਹੜਾ ਕੰਮ ਕਰਨਾ ਉਹ ਇਹਨਾਂ ਨੂੰ ਦਿਖ ਨਹੀਂ ਰਿਹਾ।
ਸਰਕਾਰ ਕਹਿੰਦੀ ਸੀ ਕਿ ਵੱਡੇ ਵੱਡੇ ਦਾਅਵੇ ਕੀਤੇ ਸੀ ਸੱਤਾ 'ਚ ਆਉਣ ਵਿੱਚ, ਤੁਸੀਂ ਗੱਲ ਕੀਤੀ ਹੈ ਕਿ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਪਰ ਤੁਸੀਂ ਕੇਬਲ ਦੀ ਗੱਲ ਕੀਤੀ, ਤਾਰਾਂ ਵੱਢੀਆਂ ਜਾ ਰਹੀਆਂ, ਕਿਸੇ ਨੂੰ ਕੇਬਲ ਆਪਰੇਟਰ ਦਾ ਰੁਜ਼ਗਾਰ ਖੋਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕੇਬਲ ਆਪਰੇਟਰਾਂ ਦੇ 8-10 ਜਗ੍ਹਾ ਤੇ ਪਰਚੇ ਕੀਤੇ, ਬੇਨਾਮੀ ਪਰਚੇ ਕਿਤੋਂ ਕਰਾ ਰਹੇ ਨੇ।
ਸੋ ਕੇਬਲ network ਅਤੇ ਇੰਟਰਨੈਟ ਦੀਆਂ ਸੇਵਾਵਾਂ ਠੱਪ ਰਹਿਣ ਕਰਕੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ। ਕੁਝ ਸ਼ਰਾਰਤੀ ਅਨਸਰਾਂ ਕਰਕੇ ਲੋਕ ਘਰਾਂ ਦੇ ਵਿੱਚ ਗੁਰਬਾਣੀ ਸਰਵਣ ਕਰਨ ਤੋਂ ਵੀ ਵਾਂਝੇ ਹੋ ਰਹੇ ਨੇ। ਹੁਣ ਕੇਬਲ ਆਪਰੇਟਰਾਂ ਨਾਲ ਧੱਕਾ ਹੁੰਦਾ ਦੇਖ ਸਿਆਸੀ ਆਗੂ ਵੀ ਕੇਬਲ ਆਪਰੇਟਰਾਂ ਦੇ ਹੱਕ ਦੇ ਵਿੱਚ ਆਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕੇਬਲ ਆਪਰੇਟਰਾਂ ਨੂੰ ਕਦੋਂ ਤੱਕ ਇਨਸਾਫ ਮਿਲੇਗਾ। ਫਤਿਹਗੜ੍ਹ ਸਾਹਿਬ ਤੋਂ ਰਜਿੰਦਰ ਭੱਟ ਦੀ ਰਿਪੋਰਟ, daily post Punjabi.